ਸਾਹਿਬ ਜੀ ਸਾਰੇ ਨੂੰ ਜੀ ਮੈਂ ਡਾਕਟਰ ਹਰਿੰਦਰ ਸਿੰਘ ਬਿਆਲ ਔਰ ਇਹ ਜੋ ਤੁਸੀਂ ਸਵਾਲ ਪੁੱਛਿਆ ਜੀ ਇਹਦੇ ਵਿੱਚ ਇੱਕ ਵਿਅਕਤੀ ਜੋ ਸੀਗਾ ਉਹ ਫੌਜੀ ਸੀਗਾ ਜਿਹਦੀ ਡਿਊਟੀ ਸ਼ਿਕਾਰ ਮਾਸਿਆਂ ਕੈਂਪ ਤੇ ਸੀਗੀ ਔਰ ਉਹ ਮਹਾਰਾਸ਼ਟਰ ਦਾ ਰਹਿਣ ਵਾਲਾ ਸੀਗਾ ਜੋ ਕਿ ਆਪਣੀ ਡਿਊਟੀ ਦੇ ਉੱਤੇ ਤਨਤ ਸੀਗਾ ਔਰ ਜੋ ਉਹਨਾਂ ਨੇ ਹਿਸਟਰੀ ਦਿੱਤੀ ਹੈ ਉਹਦੇ ਵਿੱਚ ਇਹ ਸੀਗਾ ਕਿ ਉਹ ਆਪਣੀ ਡਿਊਟੀ ਕਰ ਰਿਹਾ ਸੀਗਾ ਤੇ ਬੈਰਕ ਦੇ ਵਿੱਚ ਇੱਕ ਸੱਪ ਆਉਂਦਾ ਜੋ ਕਿ ਕਾਮਨ ਕ੍ਰੈਡ ਸੀਗਾ ਜਿਹੜੀ ਉਹਨਾਂ ਨੇ ਵੀਡੀਓ ਦਿੱਤੀ ਹੈ ਜੋ ਕਿ ਬਹੁਤ ਜਰੀਲਾ ਸੱਪ ਹੈ ਔਰ ਉਸ ਵਿਅਕਤੀ ਨੂੰ ਉਹ ਡੱਸ ਲੈਂਦਾ ਜਿਹਦੇ ਕਰਕੇ ਉਹਨੂੰ ਫਿਰ ਉੱਥੋਂ ਜਦੋਂ ਡੱਸਿਆ ਗਿਆ ਤਾਂ ਉਸ ਤੋਂ ਬਾਅਦ ਉਹਨੇ ਆਪਣੇ ਨਾਲ ਦੇ ਅਫਸਰਾਂ ਨੂੰ ਦੱਸਿਆ ਉੱਥੋਂ ਬਾਅਦ ਉਹ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਫਿਰ ਉਹਨਾਂ ਨੂੰ ਲਾਗੇ ਦੇ ਹਸਪਤਾਲ ਚ ਲੈ ਕੇ ਗਏ ਉੱਥੇ ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਨਹੀਂ ਮਿਲ ਸਕਿਆ ਜਿਹਦੇ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਬਰਦਾਸਪੁਰ ਦੇ ਵਿੱਚ ਫਿਰ ਲਿਆਂਦਾ ਗਿਆ ਉਹ ਜਦੋਂ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਜੋ ਹਿਸਟਰੀ ਉਹਨਾਂ ਨੇ ਦੱਸੀ ਆ ਤਾਂ ਉਸ ਟਾਈਮ ਤੇ ਉਸ ਦੀ ਜਿਹੜੀ ਕੰਡੀਸ਼ਨ ਸੀ ਉਹ ਬਹੁਤ ਵਿਗੜ ਗਈ ਹੋਈ ਸੀ ਕਿ ਆਲਮੋਸਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਪੇਸ਼ੈਂਟ ਜਿਹੜਾ ਕਲਾਪਸ ਹੋ ਗਿਆ ਹੋਇਆ ਸੀਗਾ ਜਦੋਂ ਕਿ ਬੀਪੀ ਤੇ ਪਲਸ ਅਨਰੀਕੋਰਡੇਬਲ ਹੋ ਗਈ ਹੋਈ ਸੀਗੀ ਔਰ ਉੱਥੋਂ ਦੇ ਜਿਹੜੇ ਡਾਕਟਰ ਸੀਗੇ ਮੈਡੀਕਲ ਸਪੈਸ਼ਲਿਸਟ ਦੇ ਨਾਲ ਜੋ ਐਨਐਸਸੀ ਦੀ ਟੀਮ ਸੀਗੀ ਉਹਨਾਂ ਨੇ ਇਹਦਾ ਸੀਪੀਆਰ ਕੀਤਾ ਇਹਨੂੰ ਇੰਟੂਬੇਟ ਕੀਤਾ ਇੰਟੂਬੇਟ ਕਰਕੇ ਉਹਨਾਂ ਨੂੰ ਸ਼ਾਇਦ ਅੰਮ੍ਰਿਤਸਰ ਵਾਸਤੇ ਰੈਫਰ ਕੀਤਾ ਸੀਗਾ ਕਿ ਤਾਂ ਕਿ ਉਹ ਫੌਜੀ ਦੀ ਜਾਨ ਬਚ ਸਕੇ ਬਟ ਜਿਹੜੇ ਫੌਜੀ ਸੀਗੇ ਉਹ ਇਸ ਹਸਪੀਟਲ ਬਾਰੇ ਜਾਣਦੇ ਸੀਗੇ ਉਹਨਾਂ ਨੇ ਫਿਰ ਉਹ ਬੜੀ ਮੁਸ਼ਤੈਦੀ ਉਹਦੇ ਨਾਲ ਹੁਸ਼ਿਆਰੀ ਨਾਲ ਪੇਸ਼ ਨੂੰ ਜਲਦੀ ਜਲਦੀ ਵੈਂਟ ਉੱਤੇ ਐਂਬੂਲੈਂਸ ਚ ਪਾ ਕੇ ਇੱਥੇ ਲਿਆਂਦਾ ਤਾਂ ਕਿ ਵੈਂਟੀਲੇਟਰ ਦੀ ਸਹੂਲਤ ਉਹਨੂੰ ਚਾਹੀਦੀ ਸੀਗੀ ਔਰ ਆਉਂਦਿਆਂ ਇਸਾਰ ਆਹੀ ਐਮਰਜੈਂਸੀ ਦੇ ਵਿੱਚ ਡਾਟ ਡਲਜੀਤ ਦੇ ਨਾਲ ਸਾਰਿਆਂ ਨੇ ਅਸੀਂ ਮਿਲ ਕੇ ਉਹਨੂੰ ਵੈਂਟੀਲੇਟਰ ਤੇ ਪਾਇਆ ਵੈਂਟੀਲੇਟਰ ਤੇ ਪਾਉਣ ਤੋਂ ਬਾਅਦ ਉਹਨਾਂ ਨੂੰ ਜਿਹੜੇ ਏਐਸਵੀ ਹੁੰਦੇ ਆ ਜੋ ਜੋ ਜ਼ਹਿਰ ਨੂੰ ਕੱਟਦੇ ਆ ਠੀਕ ਹੈ ਉਹ ਲਗਾਏ ਨਾਲ ਹੋਰ ਸਪੋਰਟਿੰਗ ਟਰੀਟਮੈਂਟ ਜਿਹੜਾ ਸ਼ੁਰੂ ਕੀਤਾ ਔਰ 3-4 ਦਿਨ ਬਾਅਦ ਉਹਨੂੰ ਫੌਜੀ ਨੂੰ ਹੋਸ਼ ਆਉਣ ਲੱਗ ਪਈ। ਹੋਸ਼ ਆਉਣ ਤੋਂ ਬਾਅਦ ਉਹਨੇ ਆਪਾਂ ਵੈਂਟੀਲੇਟਰ ਤੋਂ ਉਹਨੂੰ ਆਫ ਕਰ ਦਿੱਤਾ। ਆਫ ਕਰਨ ਤੋਂ ਬਾਅਦ ਉਹਦੀ ਜਿਹੜੀ ਟਿਊਬ ਸੀ ਉਹ ਕੱਢੀ ਗਈ ਜਿਹਦੇ ਨਾਲ ਉਹ ਹੁਣ ਬੋਲਚਾਲ ਵੀ ਰਿਹਾ ਆਪਣਾ ਨਾਮ ਦੱਸ ਰਿਹਾ, ਚੱਲ ਫਿਰ ਰਿਹਾ, ਬਾਥਰੂਮ ਤੱਕ ਜਾ ਰਿਹਾ ਜਿਹੜੀ ਕਿ ਬਹੁਤ ਵੱਡੀ ਉਤਪਲਦੀ ਹੈ। ਔਰ ਇਹਦੇ ਵਿੱਚ ਮੈਂ ਜਿਹੜੇ ਸਰਕਾਰੀ ਹਸਪਤਲ ਦੇ ਡਾਕਟਰ ਜਿਨ੍ਹਾਂ ਨੇ ਇਹਨੂੰ ਸਮੇਸ ਰੀਟਰੀਟ ਕੀਤਾ ਔਰ ਸਮੇਸ ਜਿਹੜਾ ਇੰਟੂਬੇਟ ਕੀਤਾ ਉਹ ਵੀ ਇੱਕ ਬਹੁਤ ਵੱਡਾ ਜਿਹੜਾ ਸਲਾਘਾਯੋਗ ਕਦਮ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤਾਂ ਕਿ ਜੋ ਇਹਦੀ ਜਾਨ ਬਚੀ ਆ ਉਹ ਇੱਕੋ ਛੋਟਾ ਜਿਹਾ ਪ੍ਰੋਸੀਜਰ ਸੀਗਾ ਜਿਹੜਾ ਉੱਥੇ ਹੋਣਾ ਸੀਗਾ ਸੀਪੀਆਰ ਹੋਇਆ ਨਾਲ ਉਹਦੀ ਇੰਟੂਬੇਸ਼ਨ ਹੋਈ ਜਿਹਦੇ ਕਰਕੇ ਉਹਦੀ ਜਾਨ ਬਚ ਸਕੀ ਆ ਮੈਂ ਬਹੁਤ ਧੰਨਵਾਦੀ ਆ ਉਹਨਾਂ ਡਾਕਟਰਾਂ ਦਾ ਵੀ ਔਰ ਉਹਨਾਂ ਫੌਜੀ ਵੀਰਾਂ ਦਾ ਵੀ ਜਿਨ੍ਹਾਂ ਨੇ ਮਤਲਬ ਸਮਝ ਕਰਕੇ ਇਹ ਪੇਸ਼ੈਂਟ ਨੂੰ ਅੰਮ੍ਰਿਤਸਰ ਜਾਣ ਦੀ ਬਜਾਏ ਇਹਨਾਂ ਨੂੰ ਬਿਯੋਲ ਹਸਪੀਟਲ ਲੈ ਕੇ ਆਂਦਾ ਕਿਉਂਕਿ ਅੰਮ੍ਰਿਤਸਰ ਅਗਰ ਅਗਰ ਲੈ ਕੇ ਜਾਂਦੇ ਤਾਂ ਕਿਤੇ ਨਾ ਕਿਤੇ ਉਹ ਜਿਹੜਾ ਫੌਜੀ ਸੀਗਾ ਉਹਦੀ ਜਾਨ ਜਾ ਸਕਦੀ ਸੀ ਕਿਉਂਕਿ ਇੰਨਾ ਟਾਈਮ ਉਹਦੇ ਕੋਲ ਨਹੀਂ ਸੀਗਾ ਔਰ ਹੁਣ ਉਹ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੈ ਤੁਹਾਨੂੰ ਦਿਖਾਵਾਂਗੇ ਬਿਲਕੁਲ ਸਹੀ ਉਹ ਗੱਲਾਂ ਬਾਤਾਂ ਕਰ ਰਿਹਾ ਔਰ ਅਸੀਂ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਕਿ ਅਸੀਂ ਇੱਕ ਫੌਜੀ ਵੀਰ ਦੀ ਜਾਨ ਬਚਾਈ ਹੈ ਜਿਹੜਾ ਕਿ ਸਾਡੇ ਵਾਸਤੇ ਉਹ ਪੂਰੇ ਦੇਸ਼ ਵਾਸਤੇ ਬਾਰਡਰ ਤੇ ਖੜਕੇ ਜਿਹੜਾ ਆ ਉਹ ਨੌਕਰੀ ਕਰ ਰਿਹਾ ਹਮੇਸ਼ਾ ਸਾਡੇ ਲਈ ਪਹਿਰੇਦਾਰ ਹੈ ਔਰ ਅਸੀਂ ਉਹਦੇ ਵਾਸਤੇ ਕੰਮ ਆਏ ਇਹ ਰੱਬ ਦਾ ਬਹੁਤ ਵੱਡਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਦੀ ਜਿਹੜੀ ਜਾਨ ਬਚੀ ਹੈ